ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਵੱਜ ਚੁੱਕੇ ਨੇ ਸੱਤ ਤੇ ਆਪਾਂ ਧਾਰਾਂ ਚੋ ਜਾਂਦੀਆਂ ਸੀਗੀਆਂ ਤੇ ਗੋਹਾ ਕੂੜਾ ਇਕੱਠਾ ਕਰਕੇ ਰੱਖਿਆ ਜਾਂਦਾ। ਫਿਰ ਜਦ ਸਹਿਜਪ੍ਰੀਤ ਹੋਣੀ ਚਾਹ ਪੀਤੀ ਹੁਣ ਤਾਂ ਉਹਨਾਂ ਨੇ, ਜਦ ਥੱਲੇ ਨੂੰ ਜਾਣਗੇ ਉੱਠ ਕੇ ਫਿਰ ਗੋਹਾ ਚੁਕਾ ਦੇਣਗੇ। ਦੇਖਦੀ ਉਹਨਾਂ ਨੂੰ ਲੈ ਕੇ ਜਾਂਦੀ ਹਾਂ ਵੀ ਫਿਰ ਤੇ ਬਾਅਦ 'ਚ ਫਿਰ ਮੈਂ ਵੀ ਨਹਾਉਣਾ ਹੈ, ਨਹਾ ਕੇ ਫਿਰ ਬਾਬਾ ਜੀ ਨੂੰ ਮੱਥਾ ਟੇਕ ਕੇ ਆਉਣਾ ਤੇ ਲੈ ਕੇ ਜਾਂਦੀ ਉਹਨਾਂ ਨੂੰ। ਤੇ ਜਸਕਰਨ ਮੰਗਣ ਲੱਗ ਗਿਆ ਚਾਹ ਦੇ ਨਾਲ, ਕਹਿੰਦਾ ਮੰਮੀ ਪੰਜੀਰੀ ਜੀ ਬਣਾ ਦੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਆਪਾਂ ਨੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਨਾ ਮੱਖਣੀ ਗਰਮ ਕਰੀ ਸੀ, ਫਿਰ ਉਹਦੇ ਥੱਲੋਂ ਜਿਹੜਾ ਬਚਦਾ ਹੁੰਦਾ ਘਿਓ ਬਣਾਉਣ ਤੋਂ ਬਾਅਦ, ਤੇ ਉਹਦੇ ਵਿੱਚ ਫਿਰ ਆਟਾ ਰਲਾ ਕੇ ਦੇ ਦਿੰਦੀ ਹੁੰਦੀ ਹਾਂ ਇਹਨੂੰ, ਬਹੁਤ ਸਵਾਦ ਲੱਗਦਾ ਇਹਨੂੰ ਖਾਣ ਨੂੰ। ਤੇ ਉਹ ਮੈਨੂੰ ਕਹਿੰਦਾ ਕਹਿੰਦਾ ਬਣਾ ਕੇ ਦੇ, ਉਹੀ ਮੈਂ ਬਣਾ ਰਹੀ ਸੀ। ਇੱਧਰ ਦੇਖੋ, ਉਹੀ ਬਣਾ ਕੇ ਦੇ ਰਹੀ ਹਾਂ। ਆਟਾ ਪਾਤਾ ਆਪਾਂ ਨੇ ਇਹਦੇ ਵਿੱਚ ਤੇ ਖਾ ਲੂਗਾ, ਕਹਿੰਦਾ ਚਾਹ ਦੇ ਨਾਲ ਖਾਣਾ, ਇਹਨੂੰ ਟੇਸਟੀ ਲੱਗਦਾ ਇਹ। ਪਿਛਲੀ ਵਾਰ ਵੀ ਮੈਂ ਇਹਨੂੰ ਬਣਾ ਕੇ ਦਿੱਤਾ ਸੀ, ਬਹੁਤ ਸਵਾਦ ਲੱਗਿਆ ਤੇ ਹੁਣ ਵੀ ਕਹੀ ਜਾਂਦਾ, ਕਹਿੰਦਾ ਬਣਾ ਕੇ ਦੇ। ਖੋਏ ਵਰਗਾ ਲੱਗਦਾ ਹੁੰਦਾ ਇਹ ਖਾਣ ਨੂੰ ਤੇ ਬਹੁਤ ਵਧੀਆ ਲੱਗਦਾ। ਇਹ ਬਣਾ ਕੇ ਦੇਣ ਲੱਗੀ ਹਾਂ। ਤੇ ਸਹਿਜ ਨੇ ਚਾਹ ਪੀ ਲਈ, ਜਸਕਰਨ ਨੇ ਹਲੇ ਪੀਣੀ ਆ। ਉਹ ਕਹਿੰਦਾ ਮੈਂ ਇਹਦੇ ਨਾਲ ਹੀ ਪੀਊਂਗਾ ਪਨੀ ਪੰਜੀਰੀ ਦੇ ਨਾਲ। ਬਾਕੀ ਅੱਜ ਹੈ ਨਾ ਸਕੂਲ ਤਾਂ ਵੈਸੇ ਖੁੱਲ੍ਹ ਗਏ ਬੱਚਿਆਂ ਦੇ ਤੇ ਬੱਚਿਆਂ ਨੇ ਨਹੀਂ ਜਾਣਾ ਹੈਗਾ, ਟੀਚਰਾਂ ਨੂੰ ਬੁਲਾਇਆ ਹਲੇ ਬਈ ਦੇਖਣ ਹੈ ਨਾ ਵੀ ਕੋਈ ਛੱਤਾਂ ਵਗੈਰਾ ਸਭ ਕੁਛ ਠੀਕ ਆ ਸਕੂਲ ਦਾ। ਜੇ ਸਹੀ ਹੋਇਆ ਤਾਂ ਕੱਲ੍ਹ ਨੂੰ ਫਿਰ ਬੱਚੇ ਵੀ ਸਕੂਲ ਜਾਣਗੇ। ਬਸ ਹੁਣ ਬੱਚੇ ਸਕੂਲ ਜਾਇਆ ਕਰਨਗੇ ਕੱਲ੍ਹ ਤੇ। ਦੇਖੋ ਮੈਸੇਜ ਆ ਗਿਆ ਆ ਗਿਆ ਸੀ ਰਾਤ ਵੀ ਅੱਜ ਬੱਚਿਆਂ ਨੇ ਨਹੀਂ ਆਉਣਾ, ਸਿਰਫ ਟੀਚਰਾਂ ਨੇ ਆਉਣਾ ਤੇ ਕੱਲ੍ਹ ਨੂੰ ਬੱਚੇ ਵੀ ਜਾਣਗੇ ਸਕੂਲ। ਬਸ ਜੀ, ਹੁਣ ਤਾਂ ਫਿਰ ਰੋਜ਼ ਸਵੇਰੇ ਸਵੇਰੇ ਭੱਜ ਨੱਠ ਰਿਹਾ ਕਰਨੀ ਆ। ਤੇ ਇੱਧਰ ਦੇਖੋ ਆਪਣਾ ਖੋਆ, ਬਿਲਕੁਲ ਖੋਆ ਲੱਗ ਰਿਹਾ। ਬੈਕ ਕੈਮਰਾ ਦੇਖੋ, ਐਂ ਲੱਗ ਰਿਹਾ ਜਿੱਕਣ ਖੋਆ ਬਣ ਗਿਆ ਹੁੰਦਾ। ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨਾਂਗੇ ਆਪਾਂ, ਬਹੁਤ ਟੇਸਟੀ ਲੱਗਦਾ ਖਾਣ ਨੂੰ। ਹਾਂ ਚਲੋ ਜੀ, ਫੇਰ ਮਿਲਦੇ ਹਾਂ ਜਦੋਂ ਫੇਰ ਵੀਡੀਓ ਬਣਾਈ, ਸ਼ਾਰਟ ਲਿਆ ਕੋਈ, ਫਿਰ ਤੁਹਾਡੇ ਨਾਲ ਮਿਲਦੇ ਹਾਂ। ਚਾਹ ਪਾਣੀ ਦੇ ਦਾਂ ਮੈਂ ਇਹਨਾਂ ਨੂੰ।
ਹਾਂਜੀ, ਇੱਥੇ ਹੈਗਾ ਦੁਪਹਿਰ ਦਾ ਟਾਈਮ ਤੇ ਮੈਂ ਲੱਗ ਗਈ ਸੀਗੀ ਕੱਪੜੇ ਧੋਣ। ਕੱਪੜੇ ਕਾਫੀ ਇਕੱਠੇ ਹੋਏ ਪਏ ਸੀਗੇ ਮੀਂਹਾਂ ਕਰਕੇ, ਤੇ ਕੁਛ ਨਾ ਜਿਹੜੇ ਆਪਾਂ ਬਦਲਦੇ ਹਾਂ ਕੱਪੜੇ ਡੇਲੀ ਉਹ ਹੋ ਜਾਂਦੇ ਨੇ, ਕੁਛ ਵੈਸੇ ਹੀ ਮਾੜੇ ਮਾੜੇ ਹੱਥ ਜਿਹੇ ਲੱਗੇ ਹੋਏ ਸੀ ਗਿੱਲੇ, ਉਹਨਾਂ ਨਾਲ ਸਮੈਲ ਜਿਹੀ ਆ ਰਹੀ ਸੀ ਕੱਪੜਿਆਂ 'ਚੋਂ, ਅਤੇ ਉਹ ਹੋਏ ਪਏ ਸੀ, ਕਾਫੀ ਜ਼ਿਆਦਾ ਕੱਪੜੇ ਹੋਏ ਪਏ ਸੀਗੇ। ਮੈਂ ਇੱਥੇ ਧੋਣ ਲੱਗ ਗਈ, ਮੈਂ ਕਿਹਾ ਚੱਲ ਅੱਜ ਤਾਂ ਪਰਮਾਤਮਾ ਨੇ ਸੋਹਣਾ ਦਿਨ ਕੱਢਿਆ ਹੋਇਆ ਵੀ ਧੁੱਪਾਂ ਵਧੀਆ ਨਿਕਲੀ ਹੋਈ ਆ, ਵੀ ਧੋ ਦਈਏ ਸੁੱਕ ਜਾਣਗੇ। ਅਤੇ ਬੈੱਡ ਸ਼ੀਟਾਂ ਵੀ ਬਦਲਤੀਆਂ ਸੀਗੀਆਂ ਆਪਾਂ ਨੇ ਅਤੇ ਉਹ ਚੱਕੀਆਂ ਸੀਗੀਆਂ, ਮੈਂ ਕਿਹਾ ਚੱਲ ਉਹ ਵੀ ਧੋ ਦਈਏ। ਸਾਰੇ ਇੱਥੇ ਧੋ ਰਹੀ ਸੀਗੀ, ਬਸ ਥੋੜ੍ਹੇ ਜਿਹੇ ਰਹਿ ਗਏ ਸੀਗੇ, ਬਾਕੀ ਤਾਂ ਧੋ ਕੇ ਆਪਾਂ ਨੇ ਸੁੱਕਣੇ ਪਾਤੇ ਸੀਗੇ।
ਅਤੇ ਅੱਜ ਨਾ ਫਿਰ ਆਪਾਂ ਨੇ ਆਹ ਜੁਗਾੜ ਜਿਹਾ ਕਰਕੇ ਰੱਸੀ ਉੱਪਰੇ ਬੰਨ੍ਹ ਲਈ। ਅਤੇ ਪਹਿਲਾਂ ਸਾਡੇ ਨਾ ਇੱਥੇ ਮੈਂ ਡੰਡਿਆਂ ਵਗੈਰਾ 'ਤੇ ਜਾਂ ਮਿੰਚੇ 'ਤੇ ਹੀ ਪਾਉਂਦੀ ਹੁੰਦੀ ਹਾਂ ਕੱਪੜੇ, ਹੈ ਨਹੀਂ ਸੀਗੀ ਕੋਈ ਰੱਸੀ, ਨਾ ਤਾਂ ਵਿਹੜੇ 'ਚ ਬੰਨ੍ਹਣ ਨੂੰ ਕਿਸੇ ਪਾਸੇ ਸੀਗਾ ਲੋਟ। ਅਤੇ ਫਿਰ ਮੈਨੂੰ ਨਾ ਸਿਆਲਾਂ 'ਚ ਤਾਂ ਥੱਲੇ ਜਾਣਾ ਪੈਂਦਾ ਸੀਗਾ ਸੁੱਕਣੇ ਪਾਉਣ, ਮਤਲਬ ਥੋੜ੍ਹੇ ਥੋੜ੍ਹੇ ਕੱਪੜੇ ਜਿੰਨੇ ਕੁ ਧੋਤੇ ਗਏ ਉਨੇ ਕੁ ਥੱਲੇ ਲੈ ਜਾਂਦੀ ਸੀ, ਸੁੱਕਣੇ ਪਾ ਆਉਂਦੀ ਸੀਗੀ। ਉੱਥੇ ਤਾਂ ਹੈਗੀ ਆ ਰੱਸੀ ਵਿਹੜੇ 'ਚ ਬੰਨੀ ਹੋਈ, ਪਰ ਉੱਪਰ ਨਹੀਂ ਸੀਗੀ ਕੋਈ। ਫਿਰ ਮੈਂ ਇੱਥੇ ਹੀ ਬਸ ਰੱਸੀਆਂ ਜਿਹੀਆਂ ਆਲੇ ਦੁਆਲੇ ਬੰਨ੍ਹ ਕੇ ਜੁਗਾੜ ਜਿਹਾ ਕਰਕੇ ਹੈ ਨਾ, ਥੱਲੇ ਲਾ ਤਾ ਇਹਦੇ ਡੰਡਾ, ਥੱਲੇ ਝੁਕਦੀ ਸੀਗੀ, ਉੱਪਰ ਚੱਕਤੀ ਰੱਸੀ। ਫਿਰ ਇਹ ਬਾਦਰਿਆਂ ਦੀਆਂ ਗਲੀਆਂ ਨੇ ਜਿਹੜੀਆਂ ਮੋਰੀਆਂ ਦਿਖਦੀਆਂ ਨੇ ਨਾ, ਉਹਨਾਂ ਦੇ ਵਿੱਚੇ ਬੰਨ੍ਹਤੀਆਂ ਗੱਠਾਂ, ਗੱਠ ਬੰਨ੍ਹ ਕੇ ਨਾ ਰੱਸੀ ਆਪਾਂ ਨੇ ਇੱਥੇ ਵਿਹੜੇ 'ਚ ਬੰਨ੍ਹ ਲਈ। ਇਹ ਹੁਣ ਇੱਥੇ ਕੱਪੜੇ ਪਾ ਦਿਆ ਕਰਾਂਗੇ, ਕਿਉਂਕਿ ਜੀ ਹੁਣ ਅੱਗੇ ਤਾਂ ਮਤਲਬ ਥੋੜ੍ਹੀ ਜਿਹੀ ਧੁੱਪਾਂ ਲੱਗੀ ਅਤੇ ਕੱਪੜੇ ਸੁੱਕ ਜਾਂਦੇ ਸੀਗੇ, ਹੁਣ ਨਹੀਂ ਸੁੱਕਦੇ ਹੈਗੇ ਉਹੋ ਜਿਹੇ, ਵੀ ਸਲਾਬ ਜਿਹੀ ਰਹਿੰਦੀ ਆ ਕੱਪੜਿਆਂ 'ਚ। ਜਿੰਨੇ ਚਿਰ ਕੱਪੜਿਆਂ ਨੂੰ ਐਨ ਧੁੱਪਾਂ ਨਹੀਂ ਲੱਗਦੀ ਹੈਗੀ, ਉਹਨਾਂ ਚਿਰ ਨਹੀਂ ਕੱਪੜੇ ਸੁੱਕਦੇ ਹੈਗੇ। ਹੁਣ ਮੌਸਮ ਦਾ ਫਰਕ ਪੈ ਗਿਆ, ਪਹਿਲਾਂ ਤਾਂ ਵਧੀਆ ਹੁੰਦਾ ਸੀ ਮੌਸਮ ਵੀ ਜਿੰਨ ਚਾਹੇ ਕੱਪੜੇ ਇਕੱਠੇ ਪਏ ਰਹਿਣ ਫਿਰ ਵੀ ਸੁੱਕ ਜਾਂਦੇ ਨੇ, ਪਰ ਹੁਣ ਖਿਲਾਰ ਕੇ ਇਕੱਲੇ ਇਕੱਲੇ ਕੱਪੜੇ ਪਾਉਣੇ ਪੈਂਦੇ ਨੇ ਤਾਂ ਕਿਤੇ ਜਾ ਕੇ ਸੁੱਕਦੇ ਨੇ। ਕੱਪੜੇ ਬਹੁਤ ਵਧੀਆ ਸੁੱਕ ਗਏ ਸੀਗੇ, ਐਨ ਬਿਲਕੁਲ ਸੁੱਕ ਗਏ ਸੀਗੇ ਅੱਜ ਹੈ ਨਾ। ਪਰ ਜੀ ਸ਼ਾਮੀ ਜਾ ਕੇ ਪਤਾ ਕੀ ਹੋਇਆ, ਅਤੇ ਮੈਂ ਲੱਗ ਗਈ ਮਤਲਬ ਥੱਲੇ ਕੰਮ ਕਾਰ ਸਾਰਾ ਨਿਬੇੜ ਕੇ ਆ ਕੇ ਅੰਦਰ ਰੋਟੀ ਲਾਉਣ ਲੱਗ ਗਈ, ਅਤੇ ਥੋੜ੍ਹੀ ਜਿਹੀ ਸਬਜ਼ੀ ਸੀਗੀ ਘੱਟ, ਫਿਰ ਮੈਂ ਕਿਹਾ ਚੱਲ ਦੋ ਚਕਰਿੰਡੇ ਲੱਭੇ ਸੀਗੇ ਮੈਨੂੰ, ਅਤੇ ਉਹਦੇ ਵਿੱਚ ਮੈਂ ਕਿਹਾ ਚੱਲ ਪਿਆਜ਼ ਪਾ ਕੇ ਵੀ ਸਬਜ਼ੀ ਨੂੰ ਤੜਕਾ ਲਾ ਦਿੰਦੀ ਹਾਂ। ਮੈਂ ਲੱਗ ਗਈ ਸਬਜ਼ੀ ਬਣਾਉਣ ਅੰਦਰ, ਅਤੇ ਬਾਹਰ ਭਾਈ ਇੰਨਾ ਜ਼ੋਰ 'ਚ ਛਰਾਟੇਦਾਰ ਮੀਂਹ ਆਇਆ ਹੈ ਨਾ, ਸਿਰਫ ਆਇਆ ਸਿਰਫ ਉਹ ਦੋ ਤਿੰਨ ਮਿੰਟ ਸੀਗਾ। ਅਤੇ ਜਸਕਰਨ ਵੀ ਅੰਦਰ ਬੈਠਾ ਸੀਗਾ, ਜ਼ੋਰ ਜ਼ੋਰ 'ਚ ਜਿਹਾ ਖੜਕਾ ਹੋਣ ਲੱਗਿਆ, ਜਸਕਰਨ ਬਾਹਰ ਆਇਆ, ਕਹਿੰਦਾ ਮੰਮੀ ਮੀਂਹ ਪੈਂਦਾ। ਅਤੇ ਉਸ ਦੋ ਮਿੰਟ ਦੇ ਮੀਂਹ ਨੇ ਨਾ ਸਾਰੇ ਕੱਪੜੇ ਗਿੱਲੇ ਕਰਤੇ ਆਪਣੇ ਦੁਬਾਰਾ। ਜਿੰਨੀ ਰੀਝਾਂ ਨਾਲ ਹੈ ਨਾ ਸੁਕਾਏ, ਉਨੇ ਹੀ ਮਤਲਬ ਦੁਬਾਰਾ ਗਿੱਲੇ ਕਰਤੇ ਸਾਰੇ। ਅਤੇ ਹੁਣ ਦੇਖਾਂਗੇ ਸਵੇਰੇ ਫੇਰ ਜਦੋਂ ਧੁੱਪਾਂ ਨਿਕਲੂਗੀ ਫੇਰ ਸੁੱਕਣੇ ਪਾਵਾਂਗੇ ਇਹਨਾਂ ਨੂੰ, ਨਹੀਂ ਤਾਂ ਬਹੁਤ ਵਧੀਆ ਸੁੱਕ ਗਏ ਤੀ। ਉਹ ਕਹਿੰਦੇ ਨਹੀਂ ਹੁੰਦੇ ਕਰੇ ਕਿਰਾਏ ਦੇ ਉੱਤੇ ਪਾਣੀ ਫੇਰਤਾ ਹੈ ਨਾ, ਅੱਜ ਤਾਂ ਆਹ ਕੰਮ ਹੋਇਆ। ਇੰਨਾ ਵਧੀਆ ਮਤਲਬ ਕੱਪੜੇ ਸੁਕਾਏ ਮੈਂ ਹੈ ਨਾ, ਰੱਸੀ ਬੰਨੀ ਪਹਿਲਾਂ ਜੁਗਾੜ ਜਿਹਾ ਕਰਕੇ ਅਤੇ ਕੱਪੜੇ ਸੁਕਾਏ, ਅਤੇ ਰੱਬ ਨੇ ਸਾਰੇ ਕੀਤੇ ਕਰਾਏ 'ਤੇ ਪਾਣੀ ਫੇਰਤਾ। ਅਤੇ ਚਲੋ ਕੋਈ ਨਾ ਜੀ, ਕੱਲ੍ਹ ਨੂੰ ਸੁੱਕ ਜਾਣਗੇ। ਫਿਰ ਅਸੀਂ ਫਟਾਫਟ ਨਾ ਸਾਰੇ ਕੱਪੜੇ ਲਾਹੇ ਤਿੰਨੋਂ ਚਾਰੇ ਜਣਿਆਂ ਨੇ ਲੱਗ ਕੇ, ਅਤੇ ਕੱਪੜੇ ਲਾਹ ਕੇ ਨਾ ਇੱਦਾਂ ਹੀ ਸਿੱਟੇ ਅੰਦਰ ਫਟਾਫਟ, ਗਿੱਲੇ ਗੁੱਲੇ ਉੱਕਣੇ, ਅਤੇ ਮੋਟੀਆਂ ਮੋਟੀਆਂ ਕਣੀਆਂ ਆ ਗਈਆਂ। ਉਹ ਦੋ ਮਿੰਟ ਬਾਅਦ ਜਦ ਸਾਰਾ ਸਮਾਨ ਸਾਡਾ ਅੰਦਰ ਚਲੇ ਗਿਆ ਅਤੇ ਜਦੇ ਹਟ ਗਏ। ਮੈਂ ਦੱਸ ਰੱਬ ਨੂੰ ਵੀ ਪਤਾ ਸੀਗਾ ਵੀ ਅੱਜ ਇਹਨੇ ਕੱਪੜੇ ਸੁਕਾ ਲਏ ਸਮਾਰ ਕੇ ਅਤੇ ਅੱਜ ਆ ਗਿਆ ਜਦੇ। ਅਤੇ ਲਓ ਜੀ, ਇਹ ਨੇ ਸਾਡੀਆਂ ਗੱਲਾਂ ਬਾਤਾਂ। ਅਤੇ ਬਸ ਹੁਣ ਆਪਣੇ ਇਹ ਕੱਪੜੇ ਥੋੜ੍ਹੇ ਜਿਹੇ ਰਹਿੰਦੇ ਨੇ, ਇਹ ਵੀ ਕਚੱਲ ਕੇ ਪਾ ਦਾਂ। ਉਸ ਤੋਂ ਬਾਅਦ ਫਿਰ ਆਪਾਂ ਨੇ ਜਾਣਾ ਥੱਲੇ।
ਪਸ਼ੂਆਂ ਦਾ ਕੰਮ ਕਰਨਾ। ਅਤੇ ਕੱਪੜੇ ਤਾਂ ਮੈਂ ਸਾਝਰੇ ਧੋਣ ਲੱਗ ਗਈ ਸੀਗੀ, ਅਤੇ ਫਿਰ ਤੁਹਾਨੂੰ ਪਤਾ ਹੀ ਹੈ ਵਿੱਚ ਨਾ ਵਿੱਚ ਕੋਈ ਨਾ ਕੋਈ ਕੰਮ ਰਹਿੰਦਾ ਹੈ। ਫਿਰ ਜਿਵੇਂ ਹੁਣ ਦੁਪਹਿਰੇ ਬੱਚੇ ਕਹਿੰਦੇ ਭੁੱਖ ਲੱਗੀ ਹੈ, ਫਿਰ ਰੋਟੀ ਇਹਨਾਂ ਨੂੰ ਬਣਾ ਕੇ ਦਿੱਤੀ ਅਤੇ ਫਿਰ ਇਹਨਾਂ ਰੋਟੀ ਖਾਧੀ, ਵਿੱਚ ਨੂੰ ਉੱਥੇ ਹਟਣਾ ਪੈ ਗਿਆ। ਫਿਰ ਕੱਪੜਿਆਂ ਧੋਂਦੀ ਧੋਂਦੀ ਨੂੰ ਸ਼ਾਮ ਹੀ ਹੋ ਗਈ ਸੀਗੀ। ਅਤੇ ਸ਼ਾਮ ਵੀ ਕਿੰਨੇ ਕੁ ਵੱਜ ਗਏ ਸੀ ਇੱਥੇ, ਪੌਣੇ ਕੁ ਪੰਜ ਦਾ ਟਾਈਮ ਹੋ ਗਿਆ ਸੀਗਾ। ਅੱਧੇ ਕੁ ਤਾਂ ਧੋਤੇ ਗਏ ਸੀ, ਮਤਲਬ ਸਾਰੇ ਸੁੱਕ ਗਏ ਸੀਗੇ ਅਤੇ ਇੰਨੇ ਕੁ ਰਹਿੰਦੇ ਸੀਗੇ ਬਸ। ਹੁਣ ਇਹ ਵੀ ਆਪਾਂ ਝੱਲ ਕੇ ਪਾ ਦਾਂਗੇ ਅਤੇ ਇਸ ਤੋਂ ਬਾਅਦ ਫਿਰ ਜਾ ਕੇ ਆਪਾਂ ਮਾ ਪਸ਼ੂਆਂ ਨੂੰ ਪੱਠੇ ਪਾ ਕੇ ਨਾ ਫਿਰ ਨਾਲ ਦੀ ਨਾਲ ਜਦੇ ਧਾਰਾਂ ਚੋ ਲੂੰਗੀ। ਮੈਂ ਕਿਹਾ ਚੱਲ ਕੇਰਾਂ ਕੱਢ ਜਾ, ਮੈਂ ਮਸ਼ੀਨ ਆ ਕੇ ਧੋ ਦੂੰਗੀ ਹੈ ਨਾ। ਕੇਰਾਂ ਇਹ ਕੱਢ ਕੇ ਸੁੱਕਣੇ ਪਾ ਦਈਏ ਵੀ ਮਸ਼ੀਨ ਤਾਂ ਚੱਲ ਮੈਂ ਧਾਰ ਚੋ ਆਵਾਂ ਅਤੇ ਫਿਰ ਉਹ ਤੋਂ ਬਾਅਦ ਉਹ ਹੋ ਜਾਊਗਾ ਵੀ ਧੋ ਦੂੰਗੀ ਆ ਕੇ। ਦੁੱਧ ਤਾਂ ਫਿਰ ਇਸ ਵੇਲੇ ਘਰੇ ਹੀ ਰੱਖਦੇ ਹੁੰਦੇ ਆਪਾਂ। ਮੈਨੂੰ ਐਂ ਹੁੰਦਾ ਵੀ ਚੱਲ ਇਸ ਵੇਲੇ ਸਾਝਰੇ ਚੋ ਲਈਏ, ਵੀ ਚਲੋ ਘਰੇ ਤਾਂ ਥੋੜ੍ਹੇ ਦੁੱਧ ਨਾਲ ਠੀਕ ਆ, ਵੀ ਇਸ ਵੇਲੇ ਘੱਟ ਦੁੱਧ ਨਾਲ ਸਰ ਜਾਂਦਾ, ਵੀ ਸਵੇਰ ਨੂੰ ਆਪਾਂ ਨੇ ਦੇਣਾ ਹੁੰਦਾ ਹੈ ਨਾ ਸਾਰਾ, ਅਤੇ ਵੀ ਸਵੇਰੇ ਵੱਧ ਚਾਹੀਦਾ ਹੁੰਦਾ, ਵੀ ਭੋਰਾ ਵੱਧ ਦੇ ਦਿੰਦੀ ਆ ਉਹੀ ਮੈਂਸ। ਜੇ ਇਸ ਵੇਲੇ ਸਾਝਰੇ ਚੋਈ ਹੋਵੇ ਨਾ, ਸਵੇਰੇ ਫਿਰ ਵਧੀਆ ਦੁੱਧ ਦੇ ਦਿੰਦੀ ਆ। ਅਤੇ ਤਾਂ ਹੀ ਫਿਰ ਮੈਨੂੰ ਐ ਸੀਗਾ ਵੀ ਛੇਤੀ ਛੇਤੀ ਪਹਿਲਾਂ ਜਾ ਕੇ ਮੱਝ ਚੋ ਲਾਂ। ਅਤੇ ਜਿਹੜੇ ਸੁੱਕ ਗਏ ਸੀਗੇ ਕੱਪੜੇ, ਆਹ ਦੇਖੋ ਕਿੰਨੇ ਵਧੀਆ ਸੁੱਕੇ ਗਏ ਸੀਗੇ। ਫਿਰ ਮੈਂ ਇਹ ਲਾਹ ਕੇ ਨਾ ਡੰਡੇ 'ਤੇ ਪਾਤੇ। ਅਤੇ ਇੱਥੇ ਆ ਗਿਆ ਸੀਗਾ ਸਹਿਜਪ੍ਰੀਤ, ਇਹ ਆਇਆ ਸੀ ਟਾਇਰ ਪਵਾ ਕੇ। ਟਾਇਰ ਪਵਾ ਕੇ ਨਾ ਫਿਰ ਬਾਕੀ ਜਿਹੜੇ ਪੈਸੇ ਬਚੇ ਸੀਗੇ, ਸਾਢੇ ਕੁ ਤਿੰਨ ਸੌ ਦਾ ਟਾਇਰ ਪੈ ਗਿਆ ਸੀਗਾ ਵਿੱਚ ਟਿਊਬ, ਬਾਕੀ ਪੈਸੇ ਇਹ ਮੋੜ ਰਿਹਾ ਸੀਗਾ। ਮੈਂ ਇਹਨੂੰ ਕਹਿ ਰਹੀ ਸੀਗੀ, ਮੈਂ ਕਿਹਾ ਵੀ ਬਾਕੀ ਪੈਸੇ ਕਿੱਥੇ ਨੇ? ਕਹਿੰਦਾ ਅਸੀਂ ਖਾ ਆਏ। ਮੈਂ ਕਿਹਾ ਇੰਨੇ ਪੈਸੇ ਖਾ ਆਏ? ਅਤੇ ਕਹਿੰਦਾ ਮੈਨੂੰ ਕਹਿੰਦਾ ਹੁੰਦਾ ਇਹ, ਕਹਿੰਦਾ ਤੇਰਾ ਲਾਡਲਾ ਪੁੱਤ ਤੀ, ਕਹਿੰਦਾ ਉਹ ਵੀ ਬਰੋਬਰ ਚੀਜ਼ ਮੰਗਦਾ। ਉਹਨੂੰ ਕਹਿੰਦਾ ਹੁੰਦਾ ਇਹ ਜਸਕਰਨ ਨੂੰ ਆਪਣੇ ਨੂੰ, ਕਹਿੰਦਾ ਉਹ ਵੀ ਬਰੋਬਰ ਚੀਜ਼ ਮੰਗਦਾ, ਜਿੰਨੀ ਮੈਂ ਖਾਂਦਾ ਕਹਿੰਦੇ ਉਨੀ ਉਹ ਮੰਗਦਾ। ਫਿਰ ਮੈਂ ਕਿਹਾ ਵੀ ਕਿਉਂ, ਉਹਨੇ ਨਹੀਂ ਲੈਣੀ ਹੈਗੀ? ਉਹੀ ਗੱਲਾਂ ਕਰ ਰਹੇ ਸੀਗੇ ਅਸੀਂ। ਅਤੇ ਉੱਥੇ ਜੂਸ ਵਗੈਰਾ ਦੀਆਂ ਦੁਕਾਨਾਂ ਹੁੰਦੀਆਂ ਨੇ ਜਾਂ ਕੁਛ ਫਾਸਟ ਫੂਡ ਖਾਣਾ ਹੈ ਨਾ, ਬੱਚਿਆਂ ਨੂੰ ਇਹੀ ਹੁੰਦਾ ਜ਼ਿਆਦਾਤਰ, ਉਹੀ ਖਾ ਕੇ ਆਉਂਦੇ ਹੁੰਦੇ ਨੇ ਇਹ, ਜਾਂ ਗੋਲ ਗੱਪੇ ਖਾ ਆਏ ਜਾਂ ਰੋਲ, ਪਤਾ ਨਹੀਂ ਮੋਮੋਸ, ਇਹ ਖਾ ਕੇ ਆਉਂਦੇ ਹੁੰਦੇ ਨੇ। ਅਤੇ ਵੈਸੇ ਤਾਂ ਹੁਣ ਕਾਫੀ ਟਾਈਮ ਬਾਅਦ ਇਹਨਾਂ ਦਾ ਗੇੜਾ ਵੱਜਿਆ, ਨਹੀਂ ਤਾਂ ਰੋਜ਼ ਇਹ ਪਹਿਲਾਂ ਤਾਂ ਤੁਰੇ ਰਹਿੰਦੇ ਸੀ, ਬਹੁਤ ਜਾਂਦੇ ਸੀ ਅੱਡੇ 'ਤੇ, ਹੁਣ ਤਾਂ ਘੱਟ ਗਏ। ਅਤੇ ਲਓ ਜੀ, ਇੱਥੇ ਲੱਗ ਗਏ ਹੁਣ ਆਪਾਂ ਪੱਠੇ ਪਾਉਣ। ਪੱਠੇ ਸੁੱਟ ਦੂੰਗੀ ਮੈਂ ਅਤੇ ਬਾਕੀ ਹਾਲੇ ਖੇਤ 'ਚ ਪਏ ਨੇ ਵੱਢੇ, ਉਹ ਚੁਕਾ ਕੇ ਲੈ ਕੇ ਆਉਂਗੀ ਬਾਅਦ 'ਚ। ਸਾਹਿਬਪ੍ਰੀਤ ਪਾਪਾ ਵੱਢ ਰਿਹਾ ਸੀਗਾ, ਫਿਰ ਮੈਂ ਚੁਕਾਉਣ ਜਾਊਂਗੀ। ਅਤੇ ਉੱਥੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਬਾਹਰਲਾ ਵਿਊ, ਵੀਡੀਓ ਬਣਾ ਕੇ ਲੈ ਕੇ ਆਉਂਦੇ ਬਾਹਰੋਂ। ਅਤੇ ਆਪਾਂ ਪਹਿਲਾਂ ਪੱਠੇ ਪਾ ਦਈਏ ਇਹ, ਪਹਿਲਾਂ ਦੋ ਕੁ ਮਗਰੀਆਂ ਸਿੱਟ ਕੇ ਨਾ ਧਾਰ ਚੋ ਲੂੰਗੀ, ਉਸ ਤੋਂ ਬਾਅਦ ਮਸ਼ੀਨ ਸੁੰਭਰੂੰਗੀ। ਇੱਥੇ ਨਾ ਮੈਂ ਉਹਨੂੰ ਘੂਰ ਰਹੀ ਸੀਗੀ, ਮੈਂ ਨਾ ਇੱਥੇ ਸਟੈਂਡ 'ਤੇ ਕੈਮਰਾ ਲਾਇਆ ਹੋਇਆ ਸੀਗਾ ਅਤੇ ਕੱਟੀ ਨਾ ਜੀਭ ਦੇ ਨਾਲ ਸਟੈਂਡ ਨੂੰ ਖਿੱਚ ਰਹੀ ਸੀਗੀ। ਮੈਂ ਕਿਹਾ ਲੈ ਵੀ ਇਹ ਤਾਂ ਸਿੱਟੂਗੀ ਮੋਬਾਇਲ, ਅਤੇ ਉਹਨੂੰ ਮੈਂ ਘੂਰ ਰਹੀ ਸੀ ਵੀ ਹਟ ਜਾ।
ਤੇ ਉਹ ਜੀਭ ਨਾਲ ਸਟੈਂਡ ਨੂੰ ਖਿੱਚ ਰਹੀ ਸੀ। ਬਸ ਦੋ ਕੁ ਮਗਰੀਆਂ ਹੀ ਪਾਉਂਗੀ ਇੱਥੇ ਤੇ ਫਿਰ ਧਾਰ ਚੋ ਕੇ ਨਾ ਫਿਰ ਮਸ਼ੀਨ ਸੁੰਬਰ ਦਾਂਗੇ ਆਪਾਂ, ਫਿਰ ਤੁਹਾਨੂੰ ਨਾਲ ਬਾਹਰ ਘੁਮਾ ਕੇ ਲੈ ਕੇ ਆਉਂਦੇ। ਬਾਕੀ ਤੁਹਾਡਾ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੇ ਚੈਨਲ ਦੇ ਨਾਲ ਦਿਲੋਂ ਜੁੜੇ ਹੋਏ ਨੇ ਤੇ ਡੇਲੀ ਕਮੈਂਟ ਕਰਦੇ ਨੇ, ਵੀਡੀਓ ਨੂੰ ਦੇਖਦੇ ਨੇ, ਸਾਰਿਆਂ ਦੇ ਹੀ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੀਆਂ ਹੋਈਆਂ ਨੇ ਤੇ ਡੇਲੀ ਆਪਣੇ ਚੈਨਲ 'ਤੇ ਆਉਂਦੀਆਂ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਆਉਂਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਲੀਜ਼ ਇਸੇ ਤਰ੍ਹਾਂ ਹੀ ਆਪਣੇ ਚੈਨਲ 'ਤੇ ਸਪੋਰਟ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਅਸੀਂ ਪੜ੍ਹਦੇ ਰਹੀਏ। ਤੇ ਲਓ ਜੀ, ਆਪਾਂ ਪਾ ਦਈਏ ਪੱਠੇ, ਤੇ ਕਈ ਹਰਾ ਚਾਰਾ ਕਹਿੰਦੇ ਨੇ ਹੈ ਨਾ, ਅਸੀਂ ਪੱਠੇ ਕਹਿੰਦੇ ਹੁੰਦੇ ਹਾਂ। ਤੇ ਪੱਠੇ ਪਾ ਦਈਏ ਤੇ ਉਸ ਤੋਂ ਬਾਅਦ ਚੋਵਾਂਗੇ ਧਾਰ। ਫਿਰ ਮਿਲਦੇ ਹਾਂ ਜੀ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਇੱਥੇ ਨਾ ਮੈਂ ਤੁਹਾਨੂੰ ਦਿਖਾ ਰਹੀ ਸੀਗੀ, ਇਹ ਦੱਸਣਾ ਭੁੱਲ ਗਈ, ਇੱਥੇ ਕਬੂਤਰ ਬਹਿੰਦਾ ਆ ਕੇ ਨਾ, ਸਗੋਂ ਬਾਥਰੂਮ ਦੇ ਦਰਾਂ ਮੂਹਰੇ ਬਿੱਠਾਂ ਕਰੀ ਜਾਂਦਾ, ਅੰਦਰ ਵੀ ਬਹਿੰਦੇ ਨੇ, ਬਹੁਤ ਜ਼ਿਆਦਾ ਗੋਲੇ ਕਬੂਤਰ ਜਿਹੇ ਬਹਿੰਦੇ ਨੇ, ਬਹੁਤ ਤੰਗ ਕਰਦੇ ਨੇ। ਇੱਧਰ ਪੱਠੇ ਆਪਾਂ ਨੇ ਦੇਖੋ ਪਾ ਤੇ।
ਹਾਂਜੀ, ਹੁਣ ਆਪਾਂ ਕੱਖ ਪਾਉਣ ਤੋਂ ਬਾਅਦ ਚੋਵਾਂਗੇ ਧਾਰ। ਇੱਕ ਕੌਲਾ ਪਾਤਾ ਇਹਨੂੰ ਫੀਡ ਦਾ, ਇੱਕ ਹੋਰ ਪਾਉਣਾ। ਜਿੰਨੀ ਫੀਡ ਪਾਵਾਂਗੇ ਓਨਾ ਦੁੱਧ ਲਵਾਂਗੇ। ਜੇ ਫੀਡ ਪਾਉਣ 'ਚ ਕੰਜੂਸੀ ਤਾਂ ਇਹਨਾਂ ਨੇ ਦੁੱਧ ਦੇਣ 'ਚ ਕੰਜੂਸੀ ਕਰ ਦੇਣੀ। ਬਸ ਹੁਣ ਮੈਂ ਚੋ ਲਾਂ ਧਾਰਾਂ ਤੇ ਫਿਰ ਉਦੋਂ ਬਾਅਦ ਜਾਣਾ ਪੱਠੇ ਲੈ ਕੇ ਆਉਣੇ ਚੱਕ ਕੇ। ਉੱਧਰ ਦੇਖੋ ਆਪਣੀ ਬੱਕਰੀਆਂ ਖੜੀਆਂ ਨੇ, ਉੱਧਰ ਦੇਖੋ ਆਪਣੀਆਂ ਬੱਕਰੀਆਂ ਖਾ ਰਹੀਆਂ ਨੇ, ਅੱਧਾ ਖਾ ਰਹੀਆਂ ਨੇ, ਅੱਧਾ ਖਰਾਬ ਕਰ ਰਹੀਆਂ ਨੇ। ਤੇ ਬਸ ਇੰਨਾ ਕੁ ਚਿੱਕ ਜਿਹੀ ਰਹਿ ਗਈ ਹਲੇ, ਵਿਹੜਾ ਗਿੱਲਾ ਆਪਣਾ। ਇਹ ਪੰਤਾਲਾ ਉੱਪਰੋਂ ਗਿਰਦਾ ਨਾ, ਪੰਤਾਲੇ ਦਾ ਪਾਣੀ ਵਿਹੜੇ ਦਾ ਵਿਹੜੇ ਦਾ ਪਾ ਵਿਹੜੇ ਦਾ ਪਾਣੀ ਉਰੇ ਗਿਰਦੇ ਕਰਕੇ ਨਾ ਇੱਥੇ ਗਿੱਲਾ ਰਹਿੰਦਾ, ਹੌਲੀ ਹੌਲੀ ਸੁੱਕ ਜੂਗਾ। ਅੱਜ ਤਾਂ ਧੁੱਪਾਂ ਵਧੀਆ ਨਿਕਲੀ ਆ, ਦੇਖੋ ਹੁਣ ਕੱਲ੍ਹ ਨੂੰ ਕਿਹੋ ਜਿਹਾ ਮੌਸਮ ਰਹਿੰਦਾ। ਹਾਂਜੀ, ਧਾਰਾਂ ਆਪਾਂ ਨੇ ਚੋਤੀਆਂ ਤੇ ਧੂਣੀ ਵੀ ਲਾਤੀ, ਰਹਿ ਗਿਆ ਹੁਣ ਗੋਹਾ ਸੁੰਬਰਨ ਤੋਂ, ਆ ਕੇ ਸੁੰਬਰਦੇ ਹਾਂ। ਤੇ ਪਹਿਲਾਂ ਆਪਾਂ ਪੱਠੇ ਚਕਾਏਗੇ ਤੇ ਇੱਧਰ ਮਸ਼ੀਨ ਵੀ ਆਪਾਂ ਨੇ ਸਾਰੀ ਸੁੰਬਰਤੀ, ਕਲੀਨ ਕਰਤੀ ਥੱਲੇ, ਸਾਰੇ ਪੱਠੇ ਪਾਤੇ ਜਿੰਨੇ ਵੀ ਸੀਗੇ ਪਸ਼ੂਆਂ ਨੂੰ, ਬਸ ਖਾ ਲੈਣਗੀਆਂ। ਸਾਰੇ ਖੁਰਲੀ 'ਚ ਪਾਤੇ, ਤੂੜੀ ਲੱਗ ਗਈ ਮੱਥੇ ਤੇ। ਤੇ ਧੂਣੀ ਆਪਣੀ ਚੱਲ ਰਹੀ ਹੈ, ਧੂਣੀ ਆਪਣੀ ਚੱਲ ਰਹੀ ਹੈ। ਬਸ ਪੱਠੇ ਵੀ ਆਪਣੇ ਪਾ ਪਾਤੇ ਆਪਾਂ ਨੇ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ, ਪੱਠੇ ਚਕਾ ਕੇ ਲੈ ਕੇ ਆਉਣੇ ਆ ਉੱਥੇ ਚੱਲ ਕੇ ਆ ਕੇ ਗੋਹਾ ਸੁੰਬਰਦੀ ਹਾਂ।
ਹਾਂਜੀ, ਇੱਕ ਭਰੀ ਚੁਕਾਤੀ, ਹਲੇ ਆ ਪਈਆਂ ਨੇ, ਬਸ ਇੰਨੇ ਕੁ ਪੱਠੇ ਰਹਿ ਗਏ ਆਪਣੇ ਇੱਧਰ। ਤੇ ਆਪਣਾ ਕਿਆਰਾ ਹੋ ਗਿਆ ਸਾਰਾ ਖਾਲੀ। ਤੇ ਹੁਣ ਇੱਕ ਵਾਰੀ ਇੱਧਰ ਪਈ ਆ, ਦੇਖਦੇ ਹੁਣ ਕੀ ਬੀਜਦੇ ਆ। ਖਾਲੀ ਹੋ ਗਿਆ। ਵੈਸੇ ਤਾਂ ਹਲੇ ਰੁਕਦੇ ਆ, ਕਿਉਂਕਿ ਜੀ ਮੀਂਹਾਂ ਦਾ ਹਲੇ ਕੋਈ ਪਤਾ ਨਹੀਂ, ਫਿਰ ਕੁਛ ਵੀ ਨਹੀਂ ਹੋਣਾ ਹੈਗਾ। ਬੀਜਣੀ ਤਾਂ ਇੱਥੇ ਜਮੀ ਹੋ ਆ ਸ਼ਾਇਦ, ਫਿਰ ਜਮੀ ਅੱਸੂ 'ਚ ਬੀਜ ਹੁੰਦੀ ਆ, ਹਲੇ ਅੱਸੂ ਚੜਿਆ ਨਹੀਂ। ਦੇਖਦੇ ਹਲੇ ਉਨੇ ਚਿਰ ਖਾਲੀ ਰਹੂਗਾ ਇਹ ਖੇਤ ਆਪਣਾ। ਤੇ ਪਰਲਾ ਬਾਜਰਾ ਤਾਂ ਆਪਣਾ ਮਰ ਚੁੱਕਿਆ ਸ਼ਾਇਦ, ਉਹ ਖੂੰਜਾ ਤਾਂ ਬਿਲਕੁਲ ਮਰ ਗਿਆ। ਜੇ ਮੂਹਰਲਾ ਹੋ ਗਿਆ ਤਾਂ ਕਹਿ ਨਹੀਂ ਸਕਦੇ ਹੈਗੇ, ਖੂੰਜਾ ਤਾਂ ਬਿਲਕੁਲ ਗਿਆ, ਪਾਣੀਆਂ ਦੇ ਨਾਲ ਖਰਾਬ ਹੋ ਗਿਆ, ਬੜਾ ਪਾਣੀ ਆ ਗਿਆ ਸੀਗਾ। ਤੇ ਹੁਣ ਦੇਖੋ ਬਿਲਕੁਲ ਖੇਤ ਸੁੱਕਾ ਪਿਆ ਆਪਣਾ। ਬਸ ਜੀ ਚੁਕਾ ਦਈਏ ਫਟਾਫਟ, ਫਿਰ ਜਾ ਕੇ ਗੋਹਾ ਸੁੰਬਰ ਕੇ ਉਸ ਤੋਂ ਬਾਅਦ ਕੋਈ ਦਾਲ ਸਬਜ਼ੀ ਦਾ ਕਰਦੇ ਹਾਂ।